ਸ਼ਰਾਬ ਦਾ ਸੇਵਨ ਜ਼ਰੂਰ ਕੀਤਾ ਹੈ ਤੇ ਆਪਾਂ ਕੋਈ ਚਿੱਟਾ ਜਾਂ ਕੋਈ ਇੰਜੈਕਸ਼ਨ ਇਦਾਂ ਦਾ ਚੀਜ਼ ਉੱਤੇ ਕੋਈ ਤੇ ਇਹ ਕਬਾੜੀਆਂ ਦਾ ਕੰਮ ਕਰਦੇ ਹੈਗੇ ਆ ਤੇ ਨਸ਼ੇ ਦਾ ਜਿਹੜਾ ਇਹਨਾਂ ਸੇਵਨ ਸੀਗਾ, ਉਹਨੂੰ ਕਨਫਰਮ ਕਰਨ ਵਾਸਤੇ ਆਪਾਂ ਇਹਨਾਂ ਦਾ ਜਿਹੜਾ ਡਾਕਟਰੀ ਮੁਲਾਜ਼ਾ ਕਰਾਇਆ। ਤੇ ਜਿਹਦੇ ਵਿੱਚ ਇਹਨਾਂ ਦੇ ਜਿਹੜਾ ਬਲੱਡ ਵਿੱਚ ਅਲਕੋਹਲ ਕੰਟੈਂਟ ਮਿਲਿਆ ਹੈ ਤੇ ਹੋਰ ਇਹਨਾਂ ਵਿੱਚੋਂ ਕੋਈ ਨਸ਼ੇ ਦਾ ਕੰਟੈਂਟ ਨਹੀਂ ਮਿਲਿਆ ਹੈ। ਜੀ, ਮਕਬੂਲਪੁਰਾ ਦੇ ਏਰੀਆ ਵਿੱਚ ਅੱਜ ਇੱਕ ਵੀਡੀਓ ਵਾਇਰਲ ਹੋਈ ਸੀਗੀ ਸੋਸ਼ਲ ਮੀਡੀਆ ਤੇ, ਜਿਸ ਵਿੱਚ ਦੋ ਬੰਦਿਆਂ ਨੂੰ ਨਸ਼ਾ ਕਰਦੇ ਹੋਏ ਦਿਖਾਇਆ ਗਿਆ ਸੀਗਾ। ਇਸ ਚੀਜ਼ ਨੂੰ ਬੜੀ ਹੀ ਗੰਭੀਰਤਾ ਨਾਲ ਲਿਆ ਗਿਆ ਹੈਗਾ ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਹੈਗੇ ਤੇ ਆਪਾਂ ਦੋ ਜਿਹੜੇ ਪਰਸਨ ਸੀਗੇ, ਉਹਨਾਂ ਨੂੰ ਐਪਰੀਹੈਂਡ ਕੀਤਾ, ਜਿਨ੍ਹਾਂ ਦਾ ਨਾਂ ਪਤਾ ਆਪਾਂ ਗੁਪਤ ਰੱਖਿਆ ਹੋਇਆ ਹੈ। ਤੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਉੱਥੇ ਕੀ ਕਰਦੇ ਪਏ ਸੀ, ਤੇ ਇਹਨਾਂ ਨੇ ਕਿਹਾ ਕਿ ਆਪਾਂ ਉੱਥੇ ਸ਼ਰਾਬ ਦਾ ਸੇਵਨ ਜ਼ਰੂਰ ਕੀਤਾ ਹੈ ਤੇ ਆਪਾਂ ਕੋਈ ਚਿੱਟਾ ਜਾਂ ਕੋਈ ਇੰਜੈਕਸ਼ਨ ਇਦਾਂ ਦਾ ਚੀਜ਼ ਉੱਥੇ ਕੋਈ ਬਰਾਮਦ ਨਹੀਂ ਹੋਈ। ਤੇ ਇਹ ਕਬਾੜੀਆਂ ਦਾ ਕੰਮ ਕਰਦੇ ਹੈਗੇ ਆ ਤੇ ਨਸ਼ੇ ਦਾ ਜਿਹੜਾ ਇਹਨਾਂ ਸੇਵਨ ਸੀਗਾ, ਉਹਨੂੰ ਕਨਫਰਮ ਕਰਨ ਵਾਸਤੇ ਆਪਾਂ ਇਹਨਾਂ ਦਾ ਜਿਹੜਾ ਡਾਕਟਰੀ ਮੁਲਾਜ਼ਾ ਕਰਾਇਆ ਗਿਆ ਹੈਗਾ ਆ ਸਿਵਲ ਹਸਪਤਾਲ ਵੱਲੋਂ, ਤੇ ਜਿਹਦੇ ਵਿੱਚ ਇਹਨਾਂ ਦੇ ਜਿਹੜਾ ਬਲੱਡ ਵਿੱਚ ਅਲਕੋਹਲ ਕੰਟੈਂਟ ਮਿਲਿਆ ਹੈ ਤੇ ਹੋਰ ਇਹਨਾਂ ਵਿੱਚੋਂ ਕੋਈ ਨਸ਼ੇ ਦਾ ਕੰਟੈਂਟ ਨਹੀਂ ਮਿਲਿਆ ਹੈ। ਤੇ ਮੈਂ ਆਪ ਜੀ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਹੜੀ ਗਲਤ ਅਫਵਾਹਾਂ ਫੈਲਾਈ ਜਾ ਰਹੀਆਂ ਹੈਗੀਆਂ, ਜਿਹੜਾ ਸਾਰਾ ਸਰਕਾਰ ਦਾ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਖਰਾਬ ਕਰਨ ਵਾਸਤੇ ਜਿਹੜੇ ਮਾੜੇ ਅਨਸਰਾਂ ਵੱਲੋਂ ਇਹ ਮੁਹਿੰਮ 'ਚ ਆਪਣਾ ਜਿਹੜਾ ਹਰਕਤਾਂ ਕਰਦੇ ਪਏ ਆ, ਮੈਂ ਰਿਕੁਐਸਟ ਕਰਦਾ ਹਾਂ ਕਿ ਜੇ ਤੁਹਾਨੂੰ ਇਦਾਂ ਦੀ ਕੋਈ ਚੀਜ਼ ਲੱਗਦੀ ਹੈ ਤੇ ਕਿਰਪਾ ਕਰਕੇ ਪੁਲਿਸ ਦੇ ਕੋਲ ਆਵੋ, ਆਪਾਂ ਜਿਹੜੀ ਵਿਕਟਿਮ ਨੂੰ ਜਿਹੜੀ ਸਹਾਇਤਾ ਚਾਹੀਦੀ ਹੋਊਗੀ, ਉਹ ਆਪਾਂ ਪ੍ਰੋਵਾਈਡ ਕਰਾਂਗੇ। Thank you. ਜੀ, ਮਕਬੂਲਪੁਰਾ ਦੇ ਏਰੀਆ ਵਿੱਚ ਅੱਜ ਇੱਕ ਵੀਡੀਓ ਵਾਇਰਲ ਹੋਈ ਸੀਗੀ ਸੋਸ਼ਲ ਮੀਡੀਆ ਤੇ, ਜਿਸ ਵਿੱਚ ਦੋ ਬੰਦਿਆਂ ਨੂੰ ਨਸ਼ਾ ਕਰਦੇ ਹੋਏ ਦਿਖਾਇਆ ਗਿਆ ਸੀਗਾ। ਇਸ ਚੀਜ਼ ਨੂੰ ਬੜੀ ਹੀ ਗੰਭੀਰਤਾ ਨਾਲ ਲਿਆ ਗਿਆ ਹੈਗਾ ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਹੈਗੇ ਤੇ ਆਪਾਂ ਦੋ ਜਿਹੜੇ ਪਰਸਨ ਸੀਗੇ, ਉਹਨਾਂ ਨੂੰ ਐਪਰੀਹੈਂਡ ਕੀਤਾ, ਜਿਨ੍ਹਾਂ ਦਾ ਨਾਂ ਪਤਾ ਆਪਾਂ ਗੁਪਤ ਰੱਖਿਆ ਹੋਇਆ ਹੈ। ਤੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਉੱਥੇ ਕੀ ਕਰਦੇ ਪਏ ਸੀ, ਤੇ ਇਹਨਾਂ ਨੇ ਕਿਹਾ ਕਿ ਆਪਾਂ ਉੱਥੇ ਸ਼ਰਾਬ ਦਾ ਸੇਵਨ ਜ਼ਰੂਰ ਕੀਤਾ ਹੈ ਤੇ ਆਪਾਂ ਕੋਈ ਚਿੱਟਾ ਜਾਂ ਕੋਈ ਇੰਜੈਕਸ਼ਨ ਇਦਾਂ ਦਾ ਚੀਜ਼ ਉੱਥੇ ਕੋਈ ਬਰਾਮਦ ਨਹੀਂ ਹੋਈ। ਤੇ ਇਹ ਕਬਾੜੀਆਂ ਦਾ ਕੰਮ ਕਰਦੇ ਹੈਗੇ ਆ ਤੇ ਨਸ਼ੇ ਦਾ ਜਿਹੜਾ ਇਹਨਾਂ ਸੇਵਨ ਸੀਗਾ, ਉਹਨੂੰ ਕਨਫਰਮ ਕਰਨ ਵਾਸਤੇ ਆਪਾਂ ਇਹਨਾਂ ਦਾ ਜਿਹੜਾ ਡਾਕਟਰੀ ਮੁਲਾਜ਼ਾ ਕਰਾਇਆ ਗਿਆ ਹੈਗਾ ਆ ਸਿਵਲ ਹਸਪਤਾਲ ਵੱਲੋਂ, ਤੇ ਜਿਹਦੇ ਵਿੱਚ ਇਹਨਾਂ ਦੇ ਜਿਹੜਾ ਬਲੱਡ ਵਿੱਚ ਅਲਕੋਹਲ ਕੰਟੈਂਟ ਮਿਲਿਆ ਹੈ ਤੇ ਹੋਰ ਇਹਨਾਂ ਵਿੱਚੋਂ ਕੋਈ ਨਸ਼ੇ ਦਾ ਕੰਟੈਂਟ ਨਹੀਂ ਮਿਲਿਆ ਹੈ। ਤੇ ਮੈਂ ਆਪ ਜੀ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਹੜੀ ਗਲਤ ਅਫਵਾਹਾਂ ਫੈਲਾਈ ਜਾ ਰਹੀਆਂ ਹੈਗੀਆਂ, ਜਿਹੜਾ ਸਾਰਾ ਸਰਕਾਰ ਦਾ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਖਰਾਬ ਕਰਨ ਵਾਸਤੇ ਜਿਹੜੇ ਮਾੜੇ ਅਨਸਰਾਂ ਵੱਲੋਂ ਇਹ ਮੁਹਿੰਮ 'ਚ ਆਪਣਾ ਜਿਹੜਾ ਹਰਕਤਾਂ ਕਰਦੇ ਪਏ ਆ, ਮੈਂ ਰਿਕੁਐਸਟ ਕਰਦਾ ਹਾਂ ਕਿ ਜੇ ਤੁਹਾਨੂੰ ਇਦਾਂ ਦੀ ਕੋਈ ਚੀਜ਼ ਲੱਗਦੀ ਹੈ ਤੇ ਕਿਰਪਾ ਕਰਕੇ ਪੁਲਿਸ ਦੇ ਕੋਲ ਆਵੋ, ਆਪਾਂ ਜਿਹੜੀ ਵਿਕਟਿਮ ਨੂੰ ਜਿਹੜੀ ਸਹਾਇਤਾ ਚਾਹੀਦੀ ਹੋਗੀ, ਉਹ ਆਪਾਂ ਪ੍ਰੋਵਾਈਡ ਕਰਾਂਗੇ। Thank you.